ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਹਰਦੀਪ ਕੌਰ। ਅੱਜ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਔਰ ਅੱਜ ਆਪਾਂ ਗੱਲ ਕਰਾਂਗੇ ਬਗੀਚੇ ਦੀ। ਔਰ ਤੁਸੀਂ ਦੇਖ ਸਕਦੇ ਹੋ, ਇਹ ਬਗੀਚੇ ਦੇ ਵਿੱਚ ਮੈਂ ਫਲ, ਸਬਜ਼ੀਆਂ, ਫੁੱਲ ਔਰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਉਗਾਈਆਂ ਹੋਈਆਂ ਨੇ। ਔਰ ਮੈਨੂੰ Terrace gardening ਦਾ ਬਹੁਤ ਸ਼ੌਂਕ ਹੈ ਅਤੇ ਮੇਰੇ ਕੋਲ ਇੰਨੇ ਗਮਲੇ ਨਹੀਂ ਸੀ ਆਪਣਾ ਸ਼ੌਂਕ ਪੂਰਾ ਕਰਨ ਲਈ, ਇਸ ਲਈ ਮੈਂ ਘਰੇ ਗਰੋ ਬੈਗ ਤਿਆਰ ਕੀਤੇ ਵੇਸਟ ਚੀਜ਼ਾਂ ਤੋਂ, ਜਿਵੇਂ ਥੈਲੇ ਤੋਂ ਗਰੋ ਬੈਗ ਤਿਆਰ ਕੀਤਾ। ਇਹ ਥੈਲਾ ਵਧੀਆ ਕੁਆਲਿਟੀ ਦਾ ਹੈ। ਔਰ ਤੁਸੀਂ ਦੇਖ ਸਕਦੇ ਹੋ, ਇਹ ਗਰੋ ਦੇ ਗਰੋ ਬੈਗ ਦੇ ਵਿੱਚ ਕੱਦੂ ਦੀ ਵੇਲ ਕਿੰਨੀ ਸੋਹਣੀ ਹੋਈ ਆ ਅਤੇ ਇਹਨੂੰ ਫਲ ਲੱਗਣਾ ਵੀ ਸ਼ੁਰੂ ਹੋ ਚੁੱਕਿਆ ਹੈ। ਇਸ ਤਰ੍ਹਾਂ ਦੀਆਂ ਮੈਂ ਚਾਰ ਬੇਲਾਂ ਲਗਾਈਆਂ ਨੇ। ਅਤੇ ਆਹ ਮੈਂ ਅਮਰੂਦ ਗਰੋ ਕੀਤੇ ਸੀ ਘਰੇ, ਜੋ ਕਿ ਮੈਂ ਕਈ ਜਗ੍ਹਾ ਆਪਣੇ ਜਾਣ ਪਹਿਚਾਣ ਅਮਰੂਦ ਦਿੱਤੇ ਨੇ ਬੂਟੇ, ਅਤੇ ਉੱਥੇ ਵਧੀਆ ਤਰ੍ਹਾਂ ਗਰੋ ਵੀ ਹੋ ਗਏ, ਕਈਆਂ ਨੂੰ ਫਲ ਆਉਣਾ ਸ਼ੁਰੂ ਹੋ ਚੁੱਕਿਆ ਹੈ। ਅਤੇ ਆਹ ਫੁੱਲ ਵੀ ਮੈਂ ਲਗਾਇਆ ਸੀ, ਬੀਜ ਬੀਜ ਤੋਂ ਤਿਆਰ ਕੀਤਾ ਸੀ। ਅਤੇ ਆਹ ਕੜ੍ਹੀ ਪੱਤਾ ਦੋਸਤੋ, ਇਹ ਵੀ ਮੈਂ ਬੀਜ ਤੋਂ ਤਿਆਰ ਕੀਤਾ ਸੀ ਪੋਲੋਥੀਨ ਦੇ ਵਿੱਚ। ਇਹ ਵੀ ਵਧੀਆ ਗਰੋਥ ਕਰ ਗਿਆ। ਜਦੋਂ ਥੋੜ੍ਹਾ ਵੱਡਾ ਹੋ ਗਿਆ ਤਾਂ ਇਹਨੂੰ ਮੈਂ ਕਿਸੇ ਬੜੇ ਗਮਲੇ ਦੇ ਵਿੱਚ ਟਰਾਂਸਫਰ ਕਰ ਦੂੰਗੀ, ਚੌਵੀ ਬਾਏ ਚੌਵੀ ਇੰਚ ਦੇ ਵਿੱਚ। ਅਤੇ ਆਹ ਹੈਗੀ ਹੈ ਦੁਪਹਿਰ ਖਿੜੀ। ਇਹ ਗਮਲੇ ਮੈਂ ਘਰੇ ਤਿਆਰ ਕੀਤੇ ਸੀ ਇਹ ਤਿੰਨੋਂ। ਇਹ ਹੈਗੇ ਆਪਣਾ ਐਲੋਵੇਰਾ। ਅਤੇ ਬਾਕੀ ਆਪਾਂ ਗੱਲ ਕਰਾਂਗੇ ਲਿਲੀ ਪਲਾਂਟ। ਇਹ ਲਿਲੀ ਪਲਾਂਟ ਹੈ, ਇਹ ਵੀ ਮੈਂ ਕਿਸੇ ਤੋਂ ਕਲਮ ਲਈ ਸੀ, ਮਤਲਬ ਜੜ੍ਹ ਸਮੇਤ ਇੱਕ ਕਲਮ ਲਈ ਸੀ। ਉਹ ਤੋਂ ਛੇ ਮਹੀਨੇ ਦੇ ਵਿੱਚ ਲਿਲੀ ਪਲਾਂਟ ਇੰਨਾ ਬਣ ਕੇ ਤਿਆਰ ਹੋ ਗਿਆ। ਇਹ ਵੀ ਮੇਰੇ ਕੋਲ ਇੱਕ ਸਾਈਕਲ ਦੀ ਟੋਕਰੀ ਵੇਸਟ ਪਈ ਸੀ, ਉਹ ਤੋਂ ਮੈਂ ਲਿਲੀ ਪਲਾਂਟ ਬਣਾਇਆ। ਅਤੇ ਆਹ ਮੇਰੇ ਕੋਲ ਡੱਬਾ ਪਿਆ ਸੀ, ਉਹਦੀ ਕਟਿੰਗ ਕਰਕੇ ਮੈਂ ਇਹਦੇ ਵਿੱਚ ਇਹ ਪਲਾਂਟ ਲਗਾਇਆ ਅਤੇ ਵਧੀਆ ਗਰੋਥ ਹੋ ਚੁੱਕੀ ਹੈ ਇਹਦੀ ਵੀ। ਅਤੇ ਆਏ ਦੋਸਤੋ ਟਮਾਟਰ। ਟਮਾਟਰ ਤੁਸੀਂ ਘਰੇ ਵੀ ਤਿਆਰ ਕਰ ਸਕਦੇ ਹੋ ਬੀਜਾਂ ਤੋਂ, ਅਤੇ ਮਾਰਕੀਟ ਦੇ ਵਿੱਚੋਂ ਵੀ ਮਿਲ ਜਾਂਦਾ ਆਪਾਂ ਨੂੰ ਇਹਦੇ ਪਨੀਰੀ। ਅਤੇ ਮੈਂ ਪਨੀਰੀ ਲਗਾਈ ਸੀ ਇਹਦੀ, ਅੱਠ ਦਸ ਬੂਟੇ ਲਗਾਏ ਨੇ। ਅਤੇ ਆਹ ਦੂਸਰਾ ਮੇਰਾ ਕੱਦੂ ਦੀ ਬੇਲ ਹੈ, ਇਹਦੇ ਵਿੱਚ ਵੀ ਫਰੂਟਿੰਗ ਹੋਣੀ ਸ਼ੁਰੂ ਹੋ ਚੁੱਕੀ ਆ ਅਤੇ ਕਾਫੀ ਤੇਜ਼ੀ ਨਾਲ ਗਰੋਥ ਕਰ ਰਹੀ ਹੈ ਇਹ। ਅਤੇ ਆਹ ਵੀ ਮੈਂ ਬੇਲ ਲਗਾਈ ਸੀ, ਇਹਦੀ ਵੀ ਕਲਮ ਲਗਾਈ ਸੀ ਅਤੇ ਇਹ ਵੀ ਵਧੀਆ ਗਰੋਥ ਹੋ ਚੁੱਕੀ ਹੈ। ਅਤੇ ਇਹ ਦੋਸਤੋ ਧਨੀਆ, ਧਨੀਏ ਦੀ ਬੀਜ ਨਾਰਮਲੀ ਮੈਂ ਪੀਸ ਕੇ, ਇੱਕ ਧਨੀਏ ਦੇ ਪੀਸ ਨੂੰ ਹਾਫ ਹਾਫ ਹਿੱਸਿਆਂ ਵਿੱਚ ਪੀਸ ਕੇ ਉਹ ਤੋਂ ਬਾਅਦ ਲਗਾਏ ਨੇ ਅਤੇ ਵਧੀਆ ਗਰੋਥ ਹੋ ਚੁੱਕੀ ਹੈ। ਬਾਕੀ ਮੈਂ ਤੁਹਾਨੂੰ ਹੋਰ ਦਿਖਾਉਣੀ ਆ ਕਿ ਮੇਰੇ ਚੈਨ, ਇੱਕ ਮਿੰਟ ਦੋਸਤੋ, ਹਾਂਜੀ, ਇਹ ਹੈਗੇ ਜੀ ਚੱਪਣ ਕੱਦੂ। ਇਹਦੇ ਬੂਟਿਆਂ ਦੀ ਵੀ ਵਧੀਆ ਗਰੋਥ ਹੋ ਚੁੱਕੀ ਹੈ। ਇਹ ਵੀ ਮੈਂ ਸੱਤ ਅੱਠ ਬੂਟੇ ਲਗਾਏ ਨੇ।
ਅਤੇ ਇਹਦਾ ਮੈਨੂੰ ਨਾਮ ਨਹੀਂ ਪਤਾ ਐਕਚੁਅਲੀ। ਇਹ ਵੀ ਮੈਂ ਕਲਮ ਲਗਾਈ ਸੀ, ਇਹਦੇ ਵਿੱਚ ਕਈ ਰੰਗਾਂ ਦੇ ਫੁੱਲ ਨਿਕਲਣੇ ਆ। ਦੇਖੋ, ਇੱਥੇ ਮਜੰਟਾ ਫੁੱਲ ਨਿਕਲਣਾ ਹੈ ਅਤੇ ਕਈ ਤਰ੍ਹਾਂ ਦੇ ਫੁੱਲ ਆਉਂਦੇ ਨੇ। ਬਾਕੀ ਆਹ ਵੀ ਮੈਂ ਕਲਮ ਤੋਂ ਲਗਾਇਆ ਸੀ। ਇਹ ਥੋੜ੍ਹਾ ਮੌਸਮ ਕਰਕੇ ਇਸ ਤਰ੍ਹਾਂ ਦਾ ਇਹਦਾ ਹਾਲ ਹੋ ਗਿਆ, ਥੋੜ੍ਹੀ ਜਿਹੀ ਇੱਥੇ ਧੁੱਪ ਜ਼ਿਆਦਾ ਹੈ। ਇਹ ਕਿਉਂਕਿ ਇਨਡੋਰ ਪਲਾਂਟ ਹੈ, ਘੱਟ ਧੁੱਪ 'ਚ ਲਗਾਇਆ ਜਾਂਦਾ ਹੈ, ਜਿੱਥੇ ਇਹਨੂੰ ਤਿੰਨ ਚਾਰ ਘੰਟੇ ਧੁੱਪ ਮਿਲੇ। ਆਹ ਜੀ ਮਿਰਚਾਂ ਜੋ ਮੈਂ ਪਿਛਲੇ ਸਾਲ ਸਰਦੀਆਂ 'ਚ ਲਗਾਈਆਂ ਸੀ, ਇਹਦੀ ਮੈਂ ਕਟਿੰਗ ਕੀਤੀ ਔਰ ਉਸ ਤੋਂ ਬਾਅਦ ਕਾਫੀ ਫਰੂਟਿੰਗ ਹੋ ਰਹੀ ਆ। ਅਤੇ ਆਹ ਨਵੀਆਂ ਮਿਰਚਾਂ ਨੇ ਜੋ ਆਪਾਂ ਬੀਜਾਂ ਤੋਂ ਵੀ ਤਿਆਰ ਕਰ ਸਕਦੇ ਹਾਂ, ਪਰ ਮੈਂ ਇਹਦੀ ਪਨੀਰੀ ਲਿਆਂਦੀ ਸੀ, ਅੱਠ ਦਸ ਬੂਟੇ ਲਗਾਏ ਨੇ। ਅਤੇ ਆਹ ਜੀ ਆਪਣਾ ਬੈਂਗਣ, ਜਿਹਨੂੰ ਆਪਾਂ ਬਤਾਊਂ ਵੀ ਕਹਿੰਦੇ ਹਾਂ, ਇਹ ਵੀ ਛੋਟੇ ਗਮਲੇ 'ਚ ਆਸਾਨੀ ਨਾਲ ਗਰੋ ਹੋ ਜਾਂਦਾ ਹੈ। ਅਤੇ ਇਹ ਜੀ ਗੁਲਾਬ ਦਾ ਬੂਟਾ ਜੋ ਕਿ ਛੋਟੇ ਗਮਲੇ 'ਚ ਗਰੋ ਕੀਤਾ ਹੋਇਆ ਅਤੇ ਇਹ 'ਤੇ ਵਧੀਆ ਫਲਾਵਰਿੰਗ ਹੁੰਦੀ ਆ। ਪੁਦੀਨੇ ਲਈ ਮੇਰੇ ਕੋਲ ਹਜੇ ਕੋਈ ਵੇਸਟੇਜ ਨਹੀਂ ਸੀ ਜਾਂ ਫਿਰ ਕੋਈ ਗਮਲੇ ਦਾ ਸਾਧਨ ਨਹੀਂ ਸੀ, ਤਾਂ ਫਿਰ ਮੈਂ ਇਹਨੂੰ ਪੁਦੀਨੇ ਨੂੰ ਗਰਮੀਆਂ ਦੇ ਵਿੱਚ ਪੋਲੀਥੀਨ ਦੇ ਵਿੱਚ ਹੀ ਲਗਾਇਆ ਹੈ। ਇਹ ਆ ਜੀ ਜੈਸਮੀਨ ਦਾ ਬੂਟਾ, ਇਹਦੇ ਫਲਾਵਰਿੰਗ ਹੋਣੀ ਸ਼ੁਰੂ ਹੋ ਗਈ ਆ। ਇਹ ਵੀ ਮੈਂ ਤਿੰਨ ਚਾਰ ਕ ਕਲਮਾਂ ਇਸ ਗਮਲੇ 'ਚ ਲਗਾਈਆਂ ਸੀ ਅਤੇ ਛੇ ਮਹੀਨੇ ਦੇ ਵਿੱਚ ਇਹ ਵਧੀਆ ਹੋ ਗਿਆ। ਅਤੇ ਇਹ ਵੀ ਗੁਲਾਬ ਦਾ ਬੂਟਾ ਹੈ। ਅਤੇ ਅਮਰੂਦ ਦੇ ਪਲਾਂਟ ਨੇ ਜੋ ਮੈਂ ਘਰੇ ਗਰੋ ਕੀਤੇ ਸੀ। ਆਹ ਵੀ ਦੋਸਤੋ ਇਨਡੋਰ ਪਲਾਂਟ ਹੈ, ਇਹ ਵੀ ਤਿੰਨ ਚਾਰ ਘੰਟੇ ਦੀ ਧੁੱਪ ਦੇ ਵਿੱਚ ਹੁੰਦਾ ਹੈ ਅਤੇ ਇਹਦੀ ਵੀ ਕਲਮ ਲਗਾਈ ਸੀ, ਇਹ ਵੀ ਵਧੀਆ ਗਰੋਥ ਹੋ ਗਈ ਇਹਦੀ। ਇਹ ਤੁਲਸੀ ਦਾ ਬੂਟਾ ਹੈ, ਇਹ ਸੁੱਕ ਗਿਆ ਸੀ ਸਰਦੀਆਂ ਦੇ ਮੌਸਮ 'ਚ ਅਤੇ ਆਟੋਮੈਟਿਕ ਸੀਜ਼ਨ ਦੇ ਹਿਸਾਬ ਨਾਲ ਇਹ ਦੁਬਾਰਾ ਤੋਂ ਗਰੋ ਕਰ ਰਿਹਾ ਅਤੇ ਮੈਂ ਬੋਟਲ ਕੱਟ ਕੇ ਲਗਾਇਆ ਸੀ। ਅਤੇ ਇਹਦੇ ਵਿੱਚ ਮੈਂ ਬੀਜ ਤਿਆਰ ਕਰਦੀ ਹੁੰਦੀ ਹਾਂ। ਇਹ ਮੇਰੇ ਕੋਲ ਇੱਕ ਡੱਬਾ ਪਿਆ ਸੀ, ਉਹਨੂੰ ਕਟਿੰਗ ਕਰਕੇ, ਅਤੇ ਇਹ ਬੇਲ ਹੈ ਜਿਹਦੇ ਤੋਂ ਆਪਣਾ ਸਾਗ ਤਿਆਰ ਹੁੰਦਾ ਹੈ। ਇਹਦੇ ਮੈਂ ਬੀਜਾਂ ਤੋਂ ਟਰਾਈ ਕੀਤਾ ਸੀ ਅਤੇ ਵਧੀਆ ਗਰੋਥ ਹੋ ਗਈ। ਤਕਰੀਬਨ ਚਾਰ ਪੰਜ ਬੀਜ ਸੀ, ਚਾਰ ਪੰਜ ਹੀ ਗਰੋਥ ਹੋ ਚੁੱਕੇ ਨੇ। ਇਹਦੇ ਪੱਤੇ ਇਸ ਤਰ੍ਹਾਂ ਹੁੰਦੇ ਨੇ, ਜਿਹਨੂੰ ਆਪਾਂ ਪਾਲਕ ਦੀ ਬੇਲ ਵੀ ਕਹਿੰਦੇ ਹਾਂ ਔਰ ਕਈ ਲੋਕ ਇਹਨੂੰ ਸਾਗ ਬਣਾਉਣ ਵਾਲੀ ਬੇਲ ਵੀ ਕਹਿੰਦੇ ਨੇ। ਅਤੇ ਆਹ ਛੋਟੇ ਜਿਹੇ ਪੋਟ 'ਚ ਵੀ ਮੈਂ ਪੁਦੀਨਾ ਲਗਾਇਆ, ਇਹ ਵੀ ਵਧੀਆ ਗਰੋਥ ਹੋ ਗਿਆ। ਇਹ ਆ ਮੇਰੇ ਕੋਠੇ 'ਤੇ ਬਣਾਇਆ ਛੋਟਾ ਜਿਹਾ ਬਗੀਚਾ, ਦੇਖ ਸਕਦੇ ਹੋ ਤੁਸੀਂ।
ਆਹ ਦੇਖੋ ਦੋਸਤੋ, ਇੱਧਰ ਵੀ ਸ਼ਿਮਲਾ ਮਿਰਚ ਲਗਾਈ ਹੋਈ ਆ। ਇਹ ਵੀ ਗਰੋ ਬੈਗ 'ਚ ਹੀ ਤਿਆਰ ਕੀਤੀ ਹੈ ਤੇ ਇਹਨੂੰ ਵੀ ਫਰੂਟਿੰਗ ਹੋਣੀ ਸ਼ੁਰੂ ਹੋ ਚੁੱਕੀ ਆ। ਇਹ ਹੈ ਟਮਾਟਰ ਦੇ ਪਲਾਂਟ, ਚੱਪਣ ਕੱਦੂ। ਇਹ ਗੇਂਦੇ ਦੇ ਫੁੱਲਾਂ ਤੋਂ ਘਰੇ ਮੈਂ ਪਨੀਰੀ ਤਿਆਰ ਕੀਤੀ ਸੀ ਤੇ ਗਰੋ ਬੈਗ ਬਣਾਇਆ। ਮੇਰੇ ਕੋਲ ਵੇਸਟ ਲਿਫਾਫਾ ਪਿਆ ਸੀ, ਵਧੀਆ ਕੁਆਲਿਟੀ ਦਾ ਲਿਫਾਫਾ ਹੈ। ਆਪਣੇ ਘਰੇ ਕਈ ਵਾਰ ਆਟੇ ਵਾਲੇ ਲਿਫਾਫੇ, ਡਾਈਪਰਾਂ ਵਾਲੇ ਬੜੇ ਲਿਫਾਫੇ ਹੁੰਦੇ ਨੇ, ਤਾਂ ਤੁਸੀਂ ਉਹਨਾਂ ਤੋਂ ਗਰੋ ਬੈਗ ਤਿਆਰ ਕਰ ਸਕਦੇ ਹੋ। ਤੇ ਲਗਾਈ ਹੈ ਤੋਰੀਆਂ ਦੀ ਬੇਲ, ਇਹ 'ਚ ਫਲਾਵਰਿੰਗ ਹੋਣੀ ਸ਼ੁਰੂ ਹੋ ਚੁੱਕੀ ਹੈ। ਇਹ ਹੈ ਧਨੀਆ ਦੋਸਤੋ। ਇਹ ਮੈਂ ਨਿੰਬੂ ਦਾ ਬੂਟਾ ਲਗਾਇਆ ਸੀ, ਇਹਦੇ ਵਿੱਚ ਤੋਰੀਆਂ ਦੀ ਵੇਲ ਵਧੀਆ ਹੋ ਚੁੱਕੀ ਹੈ। ਇਹ ਗੇਂਦਾ, ਇਹ ਵੀ ਮੈਂ ਗਰੋ ਗਰੋ ਬੈਗ ਦੇ ਵਿੱਚ ਹੀ ਲਗਾਈਆਂ ਨੇ ਸ਼ਿਮਲਾ ਮਿਰਚਾਂ, ਇਹਨਾਂ ਨੂੰ ਫਲਾਵਰਿੰਗ ਵਧੀਆ ਹੋ ਚੁੱਕੀ ਹੈ। ਇਹ ਹੈ ਹਰੀਆਂ ਮਿਰਚਾਂ, ਇਹ ਆ ਜੀ ਧਨੀਆ। ਤੇ ਬੂਟੇ ਦਾ ਮੈਨੂੰ ਨਾਮ ਨਹੀਂ ਪਤਾ, ਤੇ ਇਹ ਵੀ ਛੋਟੇ ਗਮਲੇ 'ਚ ਬਹੁਤ ਵਧੀਆ ਗਰੋ ਹੋ ਰਿਹਾ। ਇਹ ਸੁੱਕ ਗਿਆ ਸੀ ਬੂਟਾ ਸਰਦੀਆਂ ਦੇ ਵਿੱਚ ਤੇ ਆਟੋਮੈਟਿਕ ਇਹਦੇ ਲੀਵਸ ਆ ਗਏ। ਇੱਧਰ ਵੀ ਇਹ ਲਗਾਇਆ ਹੋਇਆ ਗੇਂਦੇ ਦਾ ਬੂਟਾ, ਹਰੀਆਂ ਮਿਰਚਾਂ। ਇਹ ਟਮਾਟਰ ਤਾਂ ਸਰਦੀਆਂ ਵਾਲਾ ਹੈ, ਇਸ ਲਈ ਇਹਦਾ ਸੀਜ਼ਨ ਆਫ ਹੋ ਗਿਆ, ਤਾਂ ਹੁਣ ਇਹਨੂੰ ਚੇਂਜ ਕਰਨਾ ਪੈਣਾ। ਤੇ ਇਹ ਵੀ ਹਰੀਆਂ ਮਿਰਚਾਂ। ਆਹ ਦੇਖੋ ਦੋਸਤੋ, ਮੈਂ ਗਰੋ ਬੈਗ ਤਿਆਰ ਕਰਕੇ ਇਹ 'ਚ ਮਿੱਟੀ ਛੱਡਤੀ ਸੀ ਗਿੱਲੀ ਕਰਕੇ। ਇਹ ਮਿੱਟੀ ਜੰਮ ਜੂਗੀ, ਫਿਰ ਇਹ 'ਚ ਗਰੋ ਸਬਜ਼ੀਆਂ ਵਗੈਰਾ ਚੰਗੀ ਤਰ੍ਹਾਂ ਕਰਨੀਆਂ। ਆਹ ਦੇਖੋ, ਇਹਦੇ ਵਿੱਚ ਪਲਾਂਟਸ ਮਤਲਬ ਘਾਹ ਫੂਸ ਉੱਗ ਰਿਹਾ, ਤਾਂ ਉਹ ਤੋਂ ਪਤਾ ਲੱਗ ਜਾਂਦਾ ਕਿ ਮਿੱਟੀ ਉਪਜਾਊ ਹੋ ਗਈ ਤੇ ਇਹਦੇ ਵਿੱਚ ਆਪਾਂ ਕੁਛ ਵੀ ਫਿਰ ਲਗਾ ਸਕਦੇ ਹਾਂ। ਇਸੇ ਤਰ੍ਹਾਂ ਵੈਸੇ ਤੁਹਾਡਾ ਧੰਨਵਾਦ। ਆ ਜੀ ਆਪਣਾ ਬੈਂਗਣ, ਮੇਰੇ ਕੋਲ ਵੇਸਟ ਬਾਲਟੀ ਪਈ ਸੀ ਕਲਰ ਵਾਲੀ ਟੁੱਟੀ ਹੋਈ, ਤਾਂ ਉਹਦੇ ਵਿੱਚ ਵਧੀਆ ਗਰੋਥ ਕਰ ਗਿਆ ਇਹ। ਤੇ ਨਾਰਮਲੀ ਮੇਰੇ ਕੋਲ ਇਹ ਜਿਹੜੇ ਗਰੋ ਬੈਗ ਨੇ, ਇਹਨਾਂ ਦਾ ਸਾਈਜ਼ ਕਿਸੇ ਦਾ ਅਠਾਰਾਂ ਬਾਏ ਅਠਾਰਾਂ ਹੈ ਤੇ ਚੌਵੀ ਬਾਏ ਚੌਵੀ ਇੰਚ ਦਾ ਸਾਈਜ਼ ਹੈ, ਤਾਂ ਤੁਸੀਂ ਉਹ ਤਾਂ ਆਪਣੇ ਅਕੋਰਡਿੰਗ ਬਣਾ ਸਕਦੇ ਹੋ। ਮੈਂ ਬਾਕੀ ਫੁੱਲ ਵੀਡੀਓ ਅਪਲੋਡ ਕੀਤੀ ਹੋਈ ਹੈ ਆਪਣੇ ਚੈਨਲ 'ਤੇ। ਬਾਕੀ ਦੋਸਤੋ, ਅਗਰ ਕੋਈ ਤੁਹਾਨੂੰ ਕਿਸੇ ਚੀਜ਼ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਕਿਸੇ ਬੂਟੇ, ਪਲਾਂਟ ਜਾਂ ਕੋਈ ਫਲ ਫਰੂਟ ਵਾਲੇ ਪਲਾਂਟ ਲਈ, ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਅਗਰ ਮੇਰੀ ਵੀਡੀਓ ਅੱਛੀ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ ਔਰ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।